ਖੁਸ਼ੀ ਬਹੁਤ ਦੁਗਣੀ ਨਹੀਂ ਚੌਗਣੀ ਨਹੀਂ ਹਜ਼ਾਰਾ ਗੁਣਾ ਮੈਂ ਦੇਖਿਆ ਇੱਕ ਬੰਪਰ ਬਲਾਸਟ ਹੋਇਆ ਲੋਕਾਂ ਦਾ ਸ਼ਹਿਰ ਤੋਂ ਸਟੇਟ ਤੋਂ ਆਊਟ ਆਫ ਸਟੇਟ ਤੋਂ ਓਵਰ ਸੀਜ਼ ਜਿੱਥੇ ਵੀ ਗਰੀਬ ਤਬਕੇ ਦੇ ਲੋਕ ਬੈਠੇ ਨੇ ਜਿਨ੍ਹਾਂ ਦੀ ਆਵਾਜ਼ ਮੈਂ ਬਣ ਕੇ ਲੜਦਾ ਰਿਹਾ ਖੜਦਾ ਰਿਹਾ ਬਚਵਨ ਤੋਂ ਲੈ ਕੇ ਆਪਣੇ ਸਵਾਜ ਦੀ ਆਵਾਜ਼ ਬੁਲੰਦ ਕਰਦਾ ਰਿਹਾ ਮੈਂ ਕਿਸੇ ਵੀ ਮੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਆਪਣੇ ਸਮਾਜ ਨੂੰ ਕਿਵੇਂ ਉਹਦਾ ਧੰਨਵਾਦ ਕਰ ਸਕਾਂ ਬਹੁਤ ਮਾੜੇ ਤੋਂ ਮਾੜਾ ਸਮਾਂ ਦੇਖਿਆ ਸਮਾਜ ਦੀ ਆਵਾਜ਼ ਬੁਲੰਦ ਕਰਦਿਆਂ ਹੋਇਆ ਜੇਲਾ ਵੀ ਦੇਖਿਆ ਸਮਾਜ ਦੀ ਆਵਾਜ਼ ਬੁਲੰਦ ਕਰਦਿਆਂ ਹੋਇਆ ਬਹੁਤ ਤੇ ਤਸ਼ੱਦਦਾਂ ਵੀ ਚੱਲੀਆਂ ਪਰ ਕਦੀ ਵੀ ਆਪਣੀ ਸਮਾਜ ਦੀ ਪਿੱਠ ਨਹੀਂ ਲੱਗਣ ਦਿੱਤੀ ਤੇ ਨਾ ਹੀ ਮੈਂ ਕਦੀ ਆਪਣੇ ਸਮਾਜ ਨੂੰ ਪਿੱਛੇ ਆਉਣ ਦਿੱਤਾ ਤੇ ਮੇਰਾ ਜਿਹੜਾ ਪ੍ਰਾਈਮ ਅਜੰਡਾ ਇਹ ਸੀਗਾ ਕਿ ਜਿਸ ਵੀ ਜਗ੍ਹਾ ਤੇ ਅਸੀਂ ਜਾਂਦੇ ਆ ਉੱਥੇ ਜਾ ਕੇ ਅਸੀਂ ਆਪਣੀ ਜਾਤਨਾ ਛਪਾਈਏ ਆਪਣੇ ਧਰਮ ਨੂੰ ਨਾ چھਪਾਈਏ ਆਪਣੇ ਲੋਕਾਂ ਨੂੰ ਨਾ چھਪਾਈਏ ਆਪਣੇ ਪਛੋਕੜ ਨੂੰ ਨਾ چھਪਾਈਏ ਏਸੀ ਪਛੋਕੜ ਤੋਂ ਕਈ ਬੱਚਿਆਂ ਨੇ ਆਣਾ ਅਗਰ ਅਸੀਂ ਉਥੇ ਆਪਣੀ ਜਾਤ ਧਰਮ ਮਜ਼ਮ ਨੂੰ ਲੁਕਾ ਕੇ ਬੈਠਦੇ ਆ ਤੇ ਆਉਣ ਵਾਲੀ ਪੀੜੀ ਦਾ ਗਲਤ ਮੈਸੇਜ ਆਂਦਾ ਹੈ ਇਹ ਮੇਰਾ ਸਿਰਫ ਇਹੀ ਸੁਨੇਹਾ ਜਿਹੜੇ ਲੋਕ ਆਪਣੇ ਸਮਾਜ ਦੇ ਵਿੱਚ ਦੱਬੇ ਕੁਚਲੇ ਸਮਾਜ ਦੇ ਵਿੱਚ ਪੜ੍ਹ ਲਿਖ ਜਾਂਦੇ ਨੇ ਉਹ ਮੁੜ ਕੇ ਆਪਣੇ ਸਮਾਜ ਦਾ ਭਲਾ ਕਰਨ ਉਪਰ ਹੋਰ ਆਪਣੇ ਸਮਾਜ ਦੇ ਨਾਲ ਹੀ ਖੜਨਗੇ ਪਰਿਵਾਰ ਵੱਲੋਂ ਕਿੰਨਾ ਜਿਹੜਾ ਸਪੋਰਟ ਰਹੀ ਹੈ ਕਿਉਂਕਿ ਪੜ੍ਹਾਈ ਕਰਨਾ ਅੱਗੇ ਵਧਣਾ ਬੜੀਆਂ ਅੜਚਨਾ ਵੀ ਆਉਂਦੀਆਂ ਆ ਪੌੜੀ ਮੁਸ਼ਕਲਾਂ ਵੀ ਆਉਂਦੀਆਂ ਕਿੰਨੇ ਕੁ ਸਪੋਰਟ ਦੇ ਸਾਰੇ ਪਰਿਵਾਰਕ ਮੈਂ ਨਾਲ ਰਹੇ ਕੁਝ ਸਮੇਂ ਇਦਾਂ ਦੇ ਸੀਗੇ ਜੀ ਵੀ ਦੁਨੀਆ ਸਾਥ ਛੱਡ ਗਈ ਸੀ ਪਰ ਪਰਿਵਾਰ ਦੇ ਨਾਲ ਇਕੱਲਿਆਂ ਨੇ ਵੀ ਸਮਾਂ گزارਿਆ ਮਾੜੇ ਤੋਂ ਮਾੜਾ ਸਮਾਂ ਦੇਖ ਕੇ ਪਰਿਵਾਰ ਨੇ ਹੌਂਸਲਾ ਦਿੱਤਾ ਵੀ ਤੁਸੀਂ ਚੰਡੀਗੜ੍ਹ ਜਾਓ ਕਿ ਜੇ ਤੁਸੀਂ ਕੁਝ ਸਮਾਜ ਲਈ ਕਰਨਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਵਿਚੇਰੀ ਸਿੱਖਿਆ ਹਾਸਲ ਕਰੋ ਔਰ ਮੇਰਾ ਜਿਹੜਾ ਸ਼ੁਰੂ ਤੋਂ ਪ੍ਰਾਈਮ ਅਜੰਡਾ ਰਿਹਾ ਆਪਣੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਨਾ ਔਰ ਉਹਨੂੰ ਪ੍ਰੋਟੈਕਟ ਕਰਨਾ ਆਪਣੇ ਅਧਿਕਾਰਾਂ ਨੂੰ ਤੇ ਇਸ ਲਈ ਮੈਂ ਜਿਹੜਾ ਆ ਪਹਿਲਾਂ ਮੈਂ ਸਿਵਲ ਸਰਵਿਸ ਦੀ ਤਿਆਰੀ ਦੀ ਲਈ ਚੰਡੀਗੜ੍ਹ ਗਿਆ ਸੀਗਾ ਪਰ ਆਊਟ ਆਫ ਸਟਰਨਲੀ ਮੈਨੂੰ ਜਿਹੜਾ ਆ ਲਾਅ ਪ੍ਰੋਫੈਸ਼ਨ ਚੂਜ਼ ਕਰਨਾ ਪਿਆ ਕਿ ਮੈਂ ਨਹੀਂ ਵੀ ਮੈਂ ਆਪਣੇ ਸਮਾਜ ਦੀ ਇੱਕ ਬਹੁਤ ਵਧੀਆ ਪੈਰਵਾਈ ਕਰ ਸਕਾਂਗਾ ਤੇ ਆਪਾ ਪਾਤਾ ਜੀ ਨੇ ਦੱਛਾ ਸੀ ਕਿ ਤੁਹਾਡੇ ਕੇ ਬੜੇ ਜਿਹੜੇ ਸਮੇਂ ਤੁਸੀਂ ਵੀ ਦੱਸਿਆ ਕਿ ਬੜੇ ਮਾੜੇ ਚੰਗੇ ਵੇਖੇ ਆ ਨੌਜਵਾਨੀ ਕੇ ਵੀਰੇ ਨਿਰਾਸ਼ ਤੇ ਹਤਾਸ਼ ਹੋ ਜਾਂਦੀ ਹੈ ਜੀ ਉੱਚੀਆਂ ਬਲੰਦੀਆਂ ਸਾਰ ਕਰਕੇ ਕੁੜਿਆਂ ਤੇ ਹਲੇ ਸੁਖਰੇ ਵੀ ਤੁਹਾਡੇ ਵੱਡੇ ਨੇ ਜਾਂਦੇ ਆ ਜਾਂਦੇ ਹੋ ਨੌਜਵਾਨੀ ਨੂੰ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਜਿਹੜੇ ਕਦੇ ਜ਼ਿੰਦਗੀ 'ਚ ਮੁਸ਼ਕਲਾਂ ਆਉਣ ਤੇ ਹਤਾਸ਼ ਤੇ ਨਿਰਾਸ਼ ਹੋ ਜਾਂਦੇ ਨੇ ਮਤਲਬ ਮੈਂ ਇਹ ਕਹੂੰਗਾ ਵੀ ਸਟੇ ਪੋਜ਼ਿਟਿਵ ਸਟੇ ਕਨੈਕਟਡ ਵਿਦ ਯਰ ਰੂਟਸ ਆਪਣੇ ਆ ਜੜਾ ਦੇ ਨਾਲ ਜੁੜੇ ਰਹੋ ਕਿਉਂਕਿ ਜਿਹੜੇ ਲੋਕ ਆਪਣੀਆਂ ਜੜਾਂ ਨੂੰ ਭੁੱਲ ਜਾਂਦੇ ਨੇ ਉਹ ਉਹਨਾਂ ਨੂੰ ਉਸ ਉਹਨਾਂ ਰੋਖਾਂ ਨੂੰ ਕੋਈ ਫਲ ਨਹੀਂ ਲੱਗਦਾ ਮੈਂ ਆਪਣੀ ਜੜ ਦੇ ਨਾਲ ਜੁੜਾ ਰਿਆ ਆਪਣੀ ਜੜ ਨੂੰ ਕਦੀ ਭੁੱਲਿਆ ਨਹੀਂ ਤੇ ਅੱਜ ਤੁਹਾਡੇ ਸਾਹਮਣੇ ਆ ਜੋ ਇੱਕ ਫਲ ਮਿਲਿਆ ਬਤੌਰ ਅਸਿਸਟੈਂਟ ਐਡਵੋਕੇਟ ਜਨਰਲ ਮੈਂ ਅਪਾਇੰਟ ਹੋਇਆ ਸਟੇਟ ਗਵਰਨਮੈਂਟ ਵੱਲੋਂ ਔਰ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਵਿੱਚ ਪਹੁੰਚਣਾ ਤੇ ਮੇਰੇ ਪਰਿਵਾਰ ਦੇ ਲਈ ਜਿੱਥੇ ਇੱਕ ਮੱਧ ਵਰਗੀ ਪਰਿਵਾਰ ਜਿਹਦੇ ਵਿੱਚ 8th ਸਟੈਂਡਰਡ ਤੱਕ ਨਹੀਂ ਕੋਈ ਪੜਿਆ 5th ਸਟੈਂਡਰਡ ਤੱਕ ਨਹੀਂ ਕਿਸੇ ਨੇ ਪਾਸ ਕੀਤੀ ਫਸਟ ਲਾਗ ਗ੍ਰੈਜੂਏਟ ਹਮ ਹੈ ਘਰ ਦਾ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚ ਮੈਨੂੰ ਚੰਡੀਗੜ੍ਹ ਦੇ ਵਿੱਚ ਮਾੜਾ ਸਮਾਂ ਦੇਖਣਾ ਪਿਆ ਰੋਟੀ ਤੋਂ ਆਵਾਜ਼ਾਰ ਰਿਆਂ ਉੱਥੇ ਕਿਸੇ ਤਰੀਕੇ ਦਾ ਮੈਂ ਰੈਂਟ ਤੇ ੱੱਕੇ ਖਾਦੇ ਐਕਟਿਵਾ ਸਕੂਟਰਾਂ ਬੱਸਾਂ ਦੇ ਵਿੱਚ ਸਟ੍ਰਗਲ ਕਰਦਾ ਰਿਆਂ ਪਰ ਮੈਂ ਕਦੀ ਮੁੜ ਕੇ ਨਹੀਂ ਦੇਖਿਆ ਮੈਂ ਮੁੜ ਕੇ ਤਾਂ ਨਹੀਂ ਦੇਖਿਆ ਕਿਉਂਕਿ ਸਾਡੇ ਇੱਥੇ ਡਿਸਟ੍ਰਿਕਟ ਕੋਰਟ ਵੀ ਹੈ ਹੁਸ਼ਿਆਰਪੁਰ ਦੇ ਵਿੱਚ ਅਗਰ ਮੈਂ ਈਜ਼ੀ ਲਾਈਫ ਚਾਹਣਾ ਤੇ ਮੈਂ ਡਿਸਟ੍ਰਿਕਟ ਕੋਰਟ ਨੂੰ ਵੀ ਚੂਜ਼ ਕਰ ਸਕਦਾ ਸੀਗਾ ਪਰ ਮੈਂ ਆਪਣਾ ਜਿਹੜਾ ਟਾਰਗੇਟ ਕੇਵਲ ਔਰ ਕੇਵਲ ਹਾਈ ਕੋਰਟ ਰੱਖਿਆ ਮੈਂ ਹੀ ਟੀਚਰ ਮਿੱਥਿਆ ਸੀਗਾ ਵੀ ਚਾਹੇ ਮੈਂ ਭੁੱਖਾ ਮਰਾਂ ਚਾਹੇ ਜੋ ਮਰਜੀ ਹੋਵੇ ਮੈਂ ਹਾਈ ਕੋਰਟ ਦਾ ਜਿਹੜਾ ਆ ਉਹ ਖੇੜਾ ਨਹੀਂ ਛੱਡਣਾ ਉਥੇ ਹੀ ਆਪਣਾ ਜੀਵਨ ਬਤੀਤ ਕਰਨਾ ਤੇ ਅਗੋਂ ਕੀ ਸਰਕਾਰ ਵੱਲੋਂ ਜਿਹੜੀਆਂ ਆ ਸਰਕਾਰ ਵਾਲੇ ਪਾਸੇ ਬਣਿਆ ਉਹ ਤੁਹਾਨੂੰ ਆਪਣੇ ਲੈ ਕੇ ਕੀ ਬਤਾਂ ਹਾਂਜੀ ਦੇਖੋ ਸਰਕਾਰ ਦਾ ਹੁਣ ਮੇਰੀ ਜੋ ਡਿਊਟੀ ਆ ਜੋ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਪ੍ਰੋਟੈਕਸ਼ਨ ਸੋਸ਼ਲ ਜਸਟਿਸ ਲਗਾ ਲੋ ਆ ਮੈਂ ਉਹਦੇ ਤੇ ਆਪਣੀ ਮੈਂ ਭਗਵਾਨ ਵਾਲਮੀਕੀ ਮਾਰਾ ਤੋਂ ਅੱਜ ਆਸ਼ੀਰਵਾਦ ਲੈਣ ਆਇਆ ਕਿ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਮੈਂ ਉਹਨਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਖਰਾ ਉਤਰਾਂ ਔਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਧਦੇ ਮਕਾਮ ਦੇ ਵਿੱਚ ਦਿਖਾਵਾਂ ਜੀ ਇੱਦਾਂ ਰੱਖਿਆ ਤੇ ਹਾਂ ਜੀ ਤੁਹਾਡਾ ਕੀ ਨਾਮ ਹੈ ਤੁਹਾਡਾ ਹਾਂ ਜੀ ਮੇਰਾ ਨਾਮ ਹਰਮਨ ਹੈ ਜੀ ਠੀਕ ਹੈ ਤੁਹਾਡੇ ਪਤੀ ਹੈਗੇ ਹਾਂ ਜੀ ਮੇਰੇ ਹਸਬੰਦ ਠੀਕ ਹੈ ਜੀ ਕਿਦਾਂ ਦਾ ਮਸੂਰ ਹੋਇਆ ਐਟਿਵਿਟੀ ਉਹ ਪਾਕੀ ਹਾਸਿਲ ਕਰਕੇ ਹੈਗੇ ਹਾਂ ਹਾਂ ਜੀ ਜੀ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਤੁਹਾਡਾ ਸਾਰਾ ਪਰਿਵਾਰ ਨਾਲ ਨਾਲ ਬਹੁਤ ਖੁਸ਼ ਹੈ ਜੀ ਕਿੰਨਾ ਕੁ ਸਾਥ ਜਿਹੜਾ ਆ ਕੋ ਬਿਨਾ ਪਿਆ ਜਾਂ ਦਿੰਦੇ ਹੋ ਕਿ ਬੜਾ ਜ਼ਰੂਰੀ ਹੁੰਦਾ ਹੈ ਇੱਕ ਧਰਮ ਆਪਣੀ ਵੱਲੋਂ ਦੀ ਬਣਸਾਤੀ ਦਾ ਸਾਥ ਦੇਣਾ ਜੀ ਨਾਲ ਛੋਟੇ ਪਸਟਿਟੀ ਦੀ ਹਾਂ ਜੀ ਕਿੰਨਾ ਕੁ ਜਿਹੜੀਆਂ ਉਹਨਾਂ ਨੇ ਮਿਹਨਤ ਕੀਤੀ ਕਿੰਨਾ ਕੁ ਫਰਦਾਰ ਨਾਲ ਮਿਲ ਕੇ ਸਾਥ ਦਿੱਤਾ ਹਾਂ ਜੀ ਉਹਨਾਂ ਨੇ ਕਾਫੀ ਹਾਰਡਵਰਕ ਦਿੱਤਾ ਹੈ ਬਾਕੀ ਜਿੰਨਾ ਮੇਰਾ ਸਪੋਰਟ ਸੀ ਮੈਂ ਉਹਨਾਂ ਦਾ ਕਰਤਾ ਹਾਂ ਆਪਣਾ ਸਾਡੀ ਵਕੀਨਾ ਹੈ ਇੱਕ ਇੱਕ ਬਹੁਤ ਤਾ ਆਪਣਾ ਨਾਮ ਲਵਾਂ ਪੰਜ ਵਿਸ਼ਾਲਾ ਜੀ ਜੀ ਇਹ ਆਦੀ ਜੀ ਆ ਰਹੇ ਅਸਿਸਟੈਂਟ ਜਨਰਲ ਐਡਵੋਕੇਟ ਬਣ ਕੇ ਇੱਕ ਕਿੰਨਾ ਚਾਹੁੰਦਾ ਜੀ ਬਿਲਕੁਲ ਜੀ ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਨੂੰ ਜੈ ਵਾਲਮੀਕੀ ਜੈਪਿੰਤ ਜੀ ਤੇ ਕੋਨ ਸ਼ਬਦ ਨਹੀਂ ਕੁਸ਼ਾਏ ਕੇ ਦੱਸਣ ਵਾਸਤੇ ਇਹ ਸਾਡੇ ਛੋਟੇ ਵੀਰ ਐਡਵੋਕੇਟ ਰਾਹੁਲ ਆਦਿ ਜੀ ਜੋ ਅਸਿਸਟੈਂਟ ਐਡਵੋਕੇਟ ਜਨਰਲ ਬਣੇ ਆ ਆਪਣਾ ਪਰਸੋ ਅਦਾਲਤ ਸਾਹਮਣੇ ਤੋਂ ਬਾਅਦ ਅੱਜ ਹੁਸ਼ਿਆਰਪੁਰ ਪਹੁੰਚੇ ਆ ਤੇ ਉਹਨਾਂ ਦੀ ਦਿੱਲੀ ਤਮੰਨਾ ਸੀ ਕਿੜਾ ਸਾਡਾ ਪੁਰਾਣਾ ਘਰ ਆ ਕੰਟਾਕਰ ਵਾਲਮੀ ਕੇ ਹੱਲੇ ਹੁਸ਼ਿਆਰਪੁਰ ਉੱਤੇ ਨਤਮਸਤਕ ਹੋ ਕੇ ਫੇਰ ਆਪਾਂ ਘਰ ਜਾਵਾਂਗੇ ਤੇ ਸਾਰੇ ਸਮਾਜ ਵੱਲੋਂ ਅੱਜ ਹੁਸ਼ਿਆਰਪੁਰ ਦੀ ਸਾਰੀ ਵਾਲਮੀ ਸਭਾ ਤੇ ਸਾਰੀਆਂ ਸੰਸਥਾਵਾਂ ਵੱਲੋਂ ਤੇ ਉਹਨਾਂ ਦਾ ਇੱਥੇ ਕੰਟਾਕਰ ਚੌਂਕ ਦੇ ਵਿੱਚ ਵੈਲਕਮ ਕੀਤਾ ਜਾ ਰਿਹਾ ਜੀ ਅੱਛੇ ਦਾ ਤਾਂ ਵਕੀਫ ਹੋ ਰਿਹਾ ਜੋ ਵੀਡੀਓ ਵੀਡੀਓ ਪਾਤੀ ਹਾਸਲ ਕਰਕੇ ਆਪਣੇ ਘਰ ਆਪਣੇ ਪਿੰਡ ਜੱਦੀ ਘਰ ਆ ਰਹੇ ਆ ਜਮਨ ਪੂਰੇ ਪਰਿਵਾਰ ਇਹ ਮੈਂ ਮਾਨ ਜੇ ਹੁਸ਼ਿਆਰ ਪੁਰ ਹੁਸ਼ਿਆਰਪੁਰ ਦੇ ਵਾਸੀ ਮਾਨ ਦੀ ਗੱਲ ਹੈਗੀ ਹੈ ਵੈਸੇ ਪ੍ਰਵਾਹ ਨੂੰ ਤਾਂ ਪੂਰੇ ਸਮਾਂ ਨੂੰ ਤਾਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੇ ਮਾਨਸਿਕ ਕਾਫੀ ਉਹਨਾਂ ਦੇ ਪਹਿਲਾਂ ਵੀ ਅਚੀਵਮੈਂਟ ਕਾਫੀ ਹਾਸਲ ਕੀਤੀਆਂ ਵਾ ਮਗਰ ਚਲੋ ਉਹਨਾਂ ਦੇ ਅੱਜ ਹੋਰ ਉਹਨਾਂ ਦੀ ਤਰੱਕੀ ਦੇ ਚਾਰ ਚੰਦ ਲੱਗੇ ਆ ਜੀ ਤੇ ਸਮਾਜ ਵੱਲੋਂ ਬੜਾ ਵੱਡਾ ਅੱਜ ਉਹਨਾਂ ਦਾ ਵੈਲਕਮ ਕੀਤਾ ਜਾ ਰਿਹਾ ਜੀ ਜਿਹੜਾ ਤੁਹਾਨੂੰ ਪਤਾ ਲੱਗਿਆ ਕਿ ਕਿڑی ਉਹਨਾਂ ਨੇ ਘੜਣਾ ਕਰ ਲਈ ਸਫਤ ਮਿਹਨਤ ਕੀਤੀ ਆ ਜੀ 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 ਉਹਨਾਂ ਬਾਰੇ ਥੋੜਾ ਜਿਹਾ ਪਿਛੋਕਰ ਵਿੱਚ ਘੜਛਪ ਉਹਨਾਂ ਦੱਸਣਾ ਚਾਹੁੰਗਾ ਹਾਂ ਨਹੀਂ ਪਿਛੋਕਰ ਚਲੋ ਤਕਰੀਬਨ ਪਿਛਲੀ ਬਾਈਟ ਦੇ ਵਿੱਚ ਆਪਾਂ ਸਾਰਾ ਦੱਸਿਆ ਹੀ ਹੈਗਾ ਤੇ ਬਸ ਇਹ ਰਿਹਾ ਕਿ ਤੇ ਇੱਕ ਗਰੀਬ ਪਰਿਵਾਰ ਚੋਂ ਟੁੱਟ ਕੇ ਸਪਾਈਸਰ ਵਰਗੇ ਬੱਚੇ ਤੋਂ ਉੱਟ ਕੇ ਅੱਜ ਡਬਲ اے ਜੀ ਦੇ ਅਹੁਦੇ ਤੱਕ ਪਹੁੰਚਣਾ ਤੁਹਾਨੂੰ ਪਤਾ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ ਤੇ ਕਿੰਨੀ ਉਮਰ ਹੈਗੀ ਉਹਨਾਂ ਦੇ ਵਾਲੇ ਕੋਈ ਛੋਟੀ ਉਮਰ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਆਪਣੇ ਹੱਥ ਹਾਂਜੀ ਹੱਲੇ ਉਮਰ ਤਕਰੀਬਨ ਕੋਈ 30 31 ਦੇ ਆਸ-ਪਾਸ ਹੈ